ਹਫ਼ਤਾ ਕੁ ਪਹਿਲਾਂ ਇੱਕ ਕਤੂਰੇ ਛੱਡ ਗਿਆ ਸੀ ਕੋਈ ਆਪਣੇ ਸੂਏ ਤੇ। ਤੇ ਆਹ ਜਿਹੜਾ ਆਹ ਕਤੂਰਾ ਪਹਿਲਾਂ ਇਹ ਕੁੱਤਿਆਂ ਨੇ ਵੱਢਿਆ ਸੀ, ਦੋ ਤਾਂ ਚਲੇ ਗਏ। ਤੇ ਆਹ ਕਤੂਰਾ ਕੁੱਤਿਆਂ ਨੇ ਵੱਢਿਆ ਸੀ, ਇਹ ਥੋੜ੍ਹੀ ਜਿਹੀ ਪ੍ਰੋਬਲਮ ਆ ਗਈ ਸੀ ਇਹਨੂੰ। ਤੇ ਆਹ ਦੇਖੋ, ਦੁੱਧ ਦੇ ਫੀਡ ਦੇ ਨਾਲ ਪਾਲ ਰਹੇ ਹਾਂ ਇਹਨਾਂ ਨੂੰ। ਆਹ ਸਪੈਸ਼ਲ ਠੰਡ ਦੇ ਵਿੱਚ ਬਿਨਾਂ ਮਾਂ ਤੋਂ ਨੇ ਇਹ। ਆਹ ਦੇਖੋ ਕਿਵੇਂ ਹੋ ਗਿਆ, ਮੋਟਾ ਹੋ ਗਿਆ। ਆਹ ਘਰ ਬਣਾ ਕੇ ਦਿੱਤਾ ਹੈ ਇਹਨਾਂ ਦਾ, ਸਪੈਸ਼ਲ ਘਰ ਪਾਇਆ। ਆਹ ਦੇਖੋ, ਤੁਹਾਨੂੰ ਦਿਖਾਉਣਾ, ਨਾਲ ਰੋਟੀਆਂ ਪਾਉਣੇ ਆ ਇਹਦੇ ਵਿੱਚ ਪਾਇਆ, ਵਿੱਚ ਪਰਾਲੀ ਪਾਈ ਹੋਈ ਆ। ਚਲੋ ਅੰਦਰ, ਚੱਲ ਅੰਦਰ ਭੱਜ। ਦੇਖੋ ਉਹਦੇ ਆਹ ਫਿਰਦਾ, ਇਹਨੂੰ ਐ ਵੀ ਹੁਣ ਜੇ ਆਪਾਂ ਨੂੰ ਕੁਛ ਖਵਾਉਣਗੇ ਫੇਰ। ਨਾਲ ਡੌਗ ਵਾਲੀ ਜਿਹੜੀ ਫੀਡ ਹੁੰਦੀ ਆ ਕੁੱਤਿਆਂ ਵਾਲੀ, ਉਹ ਨਾਲ ਖਵਾਉਂਦੇ ਨੇ। ਨਾ ਲੜਨਾ ਓਏ, ਹਟ ਜਾ। ਪੂਰੇ ਕਾਇਮ ਨੇ ਹੁਣ, ਦੇਖੋ ਬਿਨਾਂ ਮਾਂ ਤੋਂ ਵੀ ਪਲ ਗਏ। ਇਹ ਸਭ ਵਾਹਿਗੁਰੂ ਦੀ ਕਿਰਪਾ, ਵਾਹਿਗੁਰੂ ਨੇ ਬਚਾਏ ਨੇ ਇਹ, ਬੰਦਾ ਕੁਛ ਨਹੀਂ ਕਰ ਸਕਦਾ। ਨਾਲ ਰੋਟੀ ਵੀ ਪਾ ਦੇਣਾ ਇਹਨਾਂ ਨੂੰ ਮੈਂ, ਦੇਖੋ ਦੇਖ ਵੀ, ਚਲੋ ਖਾਓ। ਦੇਖੋ ਵਧੀਆ ਹੋਏ ਪਏ ਨੇ ਹੁਣ ਇਹ, ਇੱਥੇ ਹੀ ਰਹਿੰਦੇ ਨੇ ਆਪਣੇ ਕੋਲੇ। ਪਰ ਤੰਗ ਬਹੁਤ ਕਰਦੇ ਨੇ, ਬਾਹਰ ਨਿਕਲਣ ਦੇ ਜਦੀ ਪੈਰਾਂ ਨੂੰ ਪੈ ਜਾਂਦੇ ਨੇ। ਜਿੰਨੀ ਵਾਰ ਬਾਹਰ ਨਿਕਲਦੇ ਗੇਟ ਲਾ ਕੇ ਰੱਖੀਦੇ ਨੇ, ਬਸ ਜਦੀ ਐਂ ਕਹਿੰਦੇ ਨੇ ਵੀ ਚੱਕ ਲਾ ਸਾਨੂੰ। ਬਹੁਤ ਵਧੀਆ ਨੇ।